ਲੈ ਵੀ ਸਵੇਰ ਦਾ ਟਾਈਮ, ਮੈਂ ਜਾ ਰਿਹਾ ਦੁੱਧ ਲੈਣ ਵਾਸਤੇ। ਟਾਈਮ ਹੋ ਗਿਆ ਸਵੇਰ ਦਾ 6:30 ਦਾ। ਮੈਂ ਆਇਆ ਗਾਂਧੀ ਚੌਂਕ ਸਮਾਨ ਲੈਣ ਵਾਸਤੇ, ਪਰ ਬਾਜ਼ਾਰ ਤਕਰੀਬਨ ਸਾਰਾ ਬੰਦ ਆ, ਵੇਖੋ ਜੀ। ਹਾਂਜੀ, ਸਤਿ ਸ਼੍ਰੀ ਅਕਾਲ, welcome, ਕੀ ਹਾਲ ਚਾਲ, ਕਿਵੇਂ ਸਾਰੇ? ਠੀਕ ਠਾਕ, ਵਧੀਆ। ਆਓ ਕਰਦੇ ਛੋਟੇ ਜਿਹੇ ਵਲੌਗ ਦੀ ਸ਼ੁਰੂਆਤ। ਤੇ ਅੱਜ ਬਾਬਾ ਜੀ ਆ ਰਹੇ ਨੇ ਗੁਰਦੁਆਰਾ ਸਾਹਿਬ ਤੋਂ ਤੇ ਅੰਮ੍ਰਿਤ ਛਕਾਉਣਾ ਕਾਕੇ ਨੂੰ। ਤੇ ਬਾਕੀ ਚਲੋ ਮਹਾਰਾਜ ਕਿਰਪਾ ਕਰੇ ਗੁਰੂ ਰਾਮਦਾਸ, ਹਨਾ। 13 ਦਿਨਾਂ ਬਾਅਦ ਕਹਿੰਦੇ ਰਸਮ ਹੁੰਦੀ ਹੈ। ਤੇ ਹੁਣ ਮੈਂ ਜਾ ਰਿਹਾ ਉੱਧਰ ਮੰਮੀ ਹੁਣਾਂ ਨੂੰ ਲੈਣ ਵਾਸਤੇ, ਕਾਕੇ ਦੀ ਦਾਦੀ ਨੂੰ ਲੈਣ ਵਾਸਤੇ ਜਾ ਰਿਹਾ। ਤੇ ਟਾਈਮ ਹੋ ਗਿਆ ਸਵੇਰ ਦਾ 7 ਵੱਜ ਚੁੱਕੇ ਆ। 6 ਵਜੇ ਪਹਿਲਾਂ ਗਏ ਦੁੱਧ ਲੈਣ, ਲੈ ਕੇ ਆਏ ਵਗੈਰਾ। ਤੇ ਪਤਾਸੇ ਲੈਣ ਗਏ ਤੇ ਪਤਾਸੇ ਮਿਲੇ ਨਹੀਂ। ਡੇਰਾ ਰੋਡ ਤੇ ਦੁਕਾਨਾਂ ਦੁਕਾਨਾਂ 'ਚ ਬੰਦ ਹੋਇਆ। 6:30 ਵਜੇ ਮੈਂ ਗਿਆ ਸੀ ਉਦੋਂ ਤੇ ਦੁਕਾਨ ਉਦੋਂ ਬੰਦ ਸੀ, ਦੁਕਾਨਾਂ ਬੰਦ ਸੀ ਉਦੋਂ ਸਾਰੀਆਂ। ਤੇ ਹੁਣ ਨਾਲੇ ਮੰਮੀ ਨੂੰ ਲੈ ਆਉਂਦੇ ਆ ਤੇ ਆਉਂਦੇ ਹੋਏ ਦੇਖ ਲਾਂਗੇ ਜੇ ਦੁਕਾਨ ਖੁੱਲ੍ਹੀ ਹੋਊਗੀ ਤੇ ਉੱਥੋਂ। ਹੁਣ ਤੇ ਦੁਕਾਨ ਖੁੱਲ੍ਹ ਗਈ, 7:30 ਦਾ ਟਾਈਮ ਹੋ ਗਿਆ। ਤੇ ਚਲੋ ਜੁੜੇ ਰਹੋ ਵਲੌਗ ਦੇ ਨਾਲ। ਜੇ ਕੋਈ ਗਲਤ ਬੋਲਿਆ ਗਿਆ ਹੋਵੇ ਉਹਦੇ ਵਾਸਤੇ ਮਾਫੀ ਚਾਹੁੰਦਾ ਮੈਂ। ਚਲੋ ਚੱਲੀਏ, ਸਵੇਰ ਦੀ ਧੁੱਪ ਤੜਕੇ ਦੀ। ਉਹਦੇ ਦੀਪ ਨੂੰ ਵੀ ਕੀਤਾ ਫੋਨ, ਮੈਂ ਕਿਹਾ ਆ ਜੀਂ ਟਾਈਮ ਨਾਲ ਹੀ। ਅਜੇ ਤੱਕ ਤੇ ਪਹੁੰਚੇ ਨਹੀਂ, ਸ਼ਾਇਦ 9 ਵਜੇ ਤੋਂ ਪਹਿਲਾਂ ਆ ਹੀ ਜਾਣ। ਲੈ ਵੀ ਪਹੁੰਚ ਗਏ ਆਪਾਂ ਉਮਰਪੁਰੇ ਚੌਂਕ 'ਚ। ਲਓ ਜੀ, ਪਹੁੰਚ ਗਏ ਅਸੀਂ ਘਰ। ਚਲੋ ਵੀ ਮੰਮੀ ਹੁਣੀ ਆ ਗਏ ਨੇ। ਪਤਾਸੇ ਵੀ ਲੈ ਆਂਦੇ ਆਪਾਂ। ਦੁਕਾਨਾਂ ਖੁੱਲ੍ਹੀਆਂ ਸੀ ਵੈਸੇ, ਹੁਣ ਦੁਕਾਨਾਂ ਖੁੱਲ੍ਹੀਆਂ ਸੀ ਤੇ ਮੈਂ ਫਿਰ ਉਮਰਪੁਰੇ ਲੈ ਆਂਦੇ ਪਤਾਸੇ। ਗਾਂਧੀ ਚੌਂਕ ਦੀ ਦੁਕਾਨਾਂ ਲੇਟ ਹੀ ਖੁੱਲ੍ਹਦੀਆਂ।
ਠੀਕ ਅਜੇ ਨਹੀਂ ਹੋਣੀ ਤੇ ਹੋਣੀ ਕਦੋਂ?
ਕੀ ਹਾਲ ਹੈ? ਠੀਕ ਠਾਕ?
ਉਹ ਤਰ੍ਹਾਂ ਆਵਾਜ਼ਾਂ ਮਾਰਨ ਡਿਆ, ਸਿਹਤ ਠੀਕ ਹੀ ਨਹੀਂ ਹੋਣੀ।
ਹੱਥ ਧੋ ਲਈਏ, ਫਿਰ ਚੱਲਦੇ ਆਂ ਅੰਦਰ। ਹਾਂਜੀ, ਲਓ ਜੀ, ਕਾਕਾ ਆਪਣਾ ਵੀ ਰੈਡੀ ਹੋ ਗਿਆ ਤੇ ਕਿਰਨ ਵੀ ਰੈਡੀ ਹੋ ਗਈ। ਬਾਬਾ ਜੀ ਪਹੁੰਚੇ ਨਹੀਂ, ਟਾਈਮ ਹੋ ਗਿਆ, 9 ਵਜੇ ਦਾ ਟਾਈਮ ਦਿੱਤਾ, 9:30 ਦਾ ਟਾਈਮ ਦਿੱਤਾ ਵੈਸੇ, ਤੇ ਫਿਰ ਵੀ ਚਲੋ 9 ਵੱਜ ਗਏ ਨੇ ਤੇ ਮੰਮੀ ਹੁਣੀ ਆ ਗਏ ਨੇ, ਉਹ ਖਲੋਤੇ ਸਾਹਮਣੇ। ਮੰਮੀ ਆਏ। ਕਾਕੇ ਨੇ ਨਹਾ ਲਿਆ, ਮੰਮੀ ਨੇ ਵੀ ਨਹਾ ਲਿਆ ਹਨਾ।
ਮੇਰੇ ਬਾਵੇ ਨੂੰ ਨਾਲੀਆਂ ਲਾਉਂਦੇ ਆ।
ਪੱਟੀ ਲਾ ਤੀ ਅੱਖਾਂ ਦੇ ਉੱਤੇ ਵਿਚਾਰੇ ਦੀ।
ਹਾਏ।
ਸੋਹਣਾ ਮੁੱਤੂ ਸੋਹਣਾ।
ਲੈ, ਨਾਨੀ ਨੇ ਵੀ ਨਾਈ ਨਾਈ ਕਰ ਲਈ।
ਸੋਹਣਾ ਮੁੱਤੂ ਸੋਹਣਾ ਸੋਹਣਾ। ਟੋਪੀ ਪਾਈ ਹੈ ਤੇ ਸਿਆਲ ਹੁੰਦਾ।
ਨਹੀਂ ਤਾਂ ਪੱਖਾ ਪੁੱਖਾ ਚੱਲਦਾ।
ਨਹੀਂ, ਨਹਾਤਾ ਨਹਾਤਾ ਸੀ ਨਾ, ਫਿਰ ਮੈਂ ਪਾਤੀ, ਮੈਂ ਕਿਹਾ ਚੱਲ ਪਾ ਦਿੰਦੀ ਹਾਂ।
ਅੱਜ ਨਹਾ ਲਿਆ, 13 ਦਿਨ ਬਾਅਦ ਕਹਿੰਦੇ ਹੁੰਦਾ ਨਾ, 13 ਦਿਨ ਬਾਅਦ ਹਨਾ, ਮੈਂ 13 ਦਿਨ ਬਾਅਦ ਨਾ ਸੁੱਚੇ ਹੋ ਗਏ 13 ਦਿਨ ਬਾਅਦ ਹਨਾ।
ਮਾਂ ਪੁੱਤ ਸੁੱਚੇ ਹੋ ਗਏ ਹੁਣ, ਹੈ ਨਾ? ਚਲੋ।
ਉਦਾਂ ਇਹ ਸੁੱਚੇ ਨਹੀਂ ਨਾ ਅਜੇ, ਇਹ ਝੂਠੇ ਹੀ ਮਾਂ ਪੁੱਤ।
ਦੋਵਾਂ ਝੂਠੇ ਹੀ।
ਆਹੋ।
ਇੱਕ ਦੂਜੇ ਨੂੰ ਵੀ ਹੱਥ ਨੂੰ ਪਾਇਆ, ਪਤਾ ਨੀ ਕਿੱਥੇ ਗਵਾਤਾ ਈ।
ਮੈਂ ਇੱਕ ਨਾ ਕਿਰਨ ਹੋਈ ਤੇ ਮੈਂ ਨਾ ਕੀ ਨਾਮ ਦਾ ਰਸੋਈ ਚ ਚਲ ਜਾਂਦੀ ਪਾਣੀ ਪੀਣ। ਪਾਪਾ ਕਹਿੰਦਾ ਚੱਲ ਵਾਪਸ ਉੱਥੇ ਮੰਜੇ ਤੇ, ਮੈਂ ਆਪੇ ਪਾਣੀ ਪਿਲਾ ਦਿੰਦਾ ਤੈਨੂੰ। ਹੈਂ।
ਪਹਿਲਾਂ ਬੜੀਆਂ ਕੇਅਰਾਂ ਕਰਦੇ, ਹੁਣ ਤੇ ਲੋਕੀ ਘਟ ਗਏ ਬਹੁਤ ਜ਼ਿਆਦਾ।
ਇਹ ਤੇ ਭੈਣ ਜੀ ਸਿਰ ਤੇ ਮਾਸਾ ਨਹੀਂ ਹੈਗੀ, ਸਿੱਕੜੀ ਸੁੱਕੜੀ ਆਈ ਨੀ ਇਹਦੇ ਸਿਰ ਤੇ।
ਹੈ ਨਹੀਂ ਆ ਨਾ, ਨਹੀਂ ਹੈਗੀ ਸਿਕਰੀ।
ਹੈਂ? ਨਹੀਂ ਤਾਂ ਕਈਆਂ ਨਿਆਣਿਆਂ ਤੇ ਬੜੀ ਹੁੰਦੀ ਹੈ।
ਬੜੀ ਹੁੰਦੀ ਆ। ਸਿੱਕਰੀ ਜੀ ਕਾਲੀ ਜਿਹੀ ਹੁੰਦੀ, ਮੈਲ ਜੀ। ਮੈਲ ਮੈਲ ਜੀ
ਅੱਛਾ।
ਨਹੀਂ, ਉਹ ਤਾਂ ਚੰਗੀ ਹੁੰਦੀ ਭੈਣ ਜੀ।
ਹੁੰਦੀ। ਆਹ ਚੰਗੀ ਹੁੰਦੀ ਉਦਾਂ। ਹਰਗੁਣ ਦੇ ਹੁਣ ਬਾਅਦ ਚ ਵੱਜੀ ਸੀ।
ਭਾਵੇਂ ਇਹਦੇ ਵੀ ਬਾਅਦ ਚ ਹੀ ਹੋਵੇ ਹਨਾ।
ਹੋ ਜੂਗੀ ਉਦਾਂ, ਭਾਵੇਂ ਬਾਅਦ ਚ ਹੋਵੇ ਇਹਦੇ ਉਦਾਂ।
ਹੈ ਮਾੜਕੂ ਜਿਹਾ ਮੋਟਾ, ਪਤਾ ਨੀ ਕਿੱਦਾਂ ਹੋਣਾ ਈ।
ਹੋ ਜਾਣਾ ਕੋਈ ਨਹੀਂ, ਮੋਟਾ ਕਰਨਾ। ਮੰਮੀ
ਨਾ ਨਹੀਂ, ਇਹ ਤਾਂ ਹਨੀ ਵਰਗਾ ਹੀ ਆ। ਇਹ ਨਿੱਕਾ ਨਹੀਂ ਆਇਆ ਸਾਡੇ ਘਰ। ਹੈਂ? ਇਹ ਨਿੱਕਾ ਨਹੀਂ ਆ ਗਿਆ, ਨਿੱਕਾ ਨਹੀਂ।
ਕਦੇ ਕਿਹਦੇ ਵਰਗਾ।
ਮੱਥਾ ਤਾਂ ਤੇਰੇ ਵਰਗਾ ਹੀ ਆ ਸੇਮ ਤੇਰੇ। ਹੱਥ ਜਿਹੜੇ ਹਣੀ ਵਰਗੇ ਆ, ਆਹ ਨਹੁੰ ਲੰਮੇ ਲੰਮੇ ਆ।
ਸਾਨੂੰ ਹਾਸੀਆਂ ਆਉਂਦੀਆਂ ਨੇ।
ਹਾਂ, ਇਹਦਾ ਰਲਿਆ ਮਿਲਿਆ ਹੀ ਆ। ਇਹ ਹੱਥਾਂ ਦੇ ਨਹੁੰ ਮੈਂ ਵੇਖਨੀ ਆ ਨਾ।
ਰਲਿਆ ਮਿਲਿਆ ਹੀ ਆ।
ਇਹਨਾਂ ਦੇ ਨਹੁੰ ਜਿਹੜੇ ਆ ਨਾ।
ਇਹ ਵੀ ਆ ਗਏ ਇੱਧਰ ਤੇ ਆਂਦੇ ਕਾਕੇ ਨੂੰ ਲੈ ਕੇ ਆਓ ਛੇਤੀ ਤਿਆਰ ਕਰਕੇ। ਚਲੋ ਵੀ, ਚਲੋ ਵੀ, ਚਲੋ ਮੈਂ ਚਲੋ। ਸਤਿ ਸ੍ਰੀ ਅਕਾਲ। ਡੈਡੀ ਹੁਣੀ ਬਹਿ ਗਏ, ਬਾਬਾ ਜੀ ਵੀ ਆ ਗਏ। ਚਲੋ ਬਹਿ ਜਾਓ ਇੱਥੇ ਸਾਰੇ। ਆ ਜਾਓ ਇੱਥੇ ਮੰਮੀ, ਚੱਪਲ ਚੱਪਲ ਲਾ ਕੇ ਆ ਜਾਓ।
ਕੀ ਨਾਂ ਰੱਖਿਆ ਇਹਦਾ?
ਹਰਫਤਿਹ ਸਿੰਘ।
ਹਰ ਹਰਫਤਿਹ ਸਿੰਘ।
ਫਤਿਹ ਸਿੰਘ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਗੁਰੂ ਗਰੀਬ ਨਿਵਾਜ ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀਓ, ਆਪ ਜੀ ਦੀ ਬਖਸ਼ਿਸ਼ ਕੀਤੀ ਹੋਈ ਖੰਡੇ ਬਾਟੇ ਦੀ ਪੌਲ, ਆਪ ਜੀ ਨੇ ਕਿਰਪਾ ਕੀਤੀ ਹੈ, ਭਾਈ ਗੁਰਪ੍ਰੀਤ ਸਿੰਘ ਜੀ ਨੂੰ ਪੁੱਤਰਾਂ ਦੀ ਦਾਤ ਦੇ ਕਰਕੇ ਨਵਾਜਿਆ ਹੈ। ਝੰਡੀ ਦਾ ਨਾਮ ਗੁਰਫਤਿਹ ਸਿੰਘ ਰੱਖਿਆ। ਸਤਿਗੁਰੂ ਜੀ, ਅੱਜ 13ਵੇਂ ਦਿਨ ਵਿਖੇ ਬੱਚੇ ਨੂੰ ਅੰਮ੍ਰਿਤ ਦੀ ਦਾਤ ਦੇਣ ਦੀ ਆਗਿਆ ਮੰਗਦੇ ਹਾਂ। ਕਰੋ ਕਿਰਪਾ ਸਤਿਗੁਰੂ ਸੱਚੇ ਪਾਤਸ਼ਾਹ, ਸਮੱਗਰੀਆਂ ਹਾਜ਼ਰ ਹਨ, ਆਗਿਆ ਦਿਓ। ਜਾਪ ਕਰਨ ਦੀ ਆਰੰਭਤਾ ਦੀ ਆਗਿਆ ਦੇ ਕਰਕੇ ਨਜ਼ਰੋਂ ਨਜ਼ਰ ਨਿਹਾਲ ਕਰੋ। ਸਹੀ ਪਿਆਰੇ ਮਿਲ ਬਿਨ ਮਿਲਿਆ ਤੇਰਾ ਨਾਮ ਚਿਤਾਵੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਸਾਹਿਬ ਜੀ। ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਜਪ ਆਦਿ ਸਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਸੋਚੈ ਸੋਚ ਨ ਹੋਵਈ ਜੇ ਸੋਚੀ ਲੱਖ ਵਾਰ, ਚੁੱਪੈ ਚੁੱਪ ਨ ਹੋਵਈ ਜੇ ਲਾਇ ਰਹਾ ਲਿਵ ਤਾਰ। ਭੁਖੈ ਭੁਖ ਨ ਉਤਰੀ ਜੇ ਬੰਨਾ ਤੀਰੈ ਭਾਰ। ਸਾਹਿਬ ਸਿਆਣਪਾ ਲੱਖ ਹੋਏ ਤਾਂ ਇਕ ਨ ਚੱਲੈ ਨਾਲ, ਕਿਵ ਸਚਿਆਰਾ ਹੋਈਐ ਕਿਵ ਕੂੜਾ ਤੁਟੈ ਪਾਲ। ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ ਹੁਕਮ ਰੋਕ ਨਾ ਕਾਰ, ਹੁਕਮ ਨਾ ਕਹਿਆ ਜਾਏ ਹੁਕਮ ਹੁਕਮੰਦੀ। ਹੁਕਮ ਮਿਲੈ ਵਡਿਆਈ ਹੁਕਮੀ ਹੁਕਮ ਵੀ ਜੋ ਮਿਲੈ ਸੋ ਲੋਕ ਸੋ ਸੁਖ ਪਾਈਐ। ਕਨਾ ਹੁਕਮੀ ਬਖਸ਼ੀਸ ਹੁਕਮੀ ਸਦਾ ਭਵਾਈਐ। ਹੁਕਮੈ ਅੰਦਰ ਸਭ ਕੋਈ ਬਾਹਰ ਹੁਕਮ ਨਾ ਕੋਈ। ਨਾਨਕ ਹੁਕਮੈ ਜੇ ਬੁਝੇ ਤਾ ਹੁਕਮੈ ਕੋਈ ਨਾ ਕੋਈ। ਗਾਵੈ ਕੋ ਤਾਣ ਹੋਵੈ ਕਿਸੈ ਤਾਣ, ਗਾਵੈ ਕੋ ਦਾਤ ਜਾਣੈ ਨੀਸਾਣ, ਗਾਵੈ ਕੋ ਗੁਣ ਵਡਿਆਈਆਂ ਚਾਰ, ਗਾਵੈ ਕੋ ਵਿਦਿਆ ਵਿਖਮ ਵਿਚਾਰ, ਗਾਵੈ ਕੋ ਸਾਰ ਕਰੇ ਤਨ ਕੇ, ਗਾਵੈ ਕੋ ਜੀ ਲੈ ਫਿਰਦੇ, ਗਾਵੈ ਕੋ ਜਾਪੈ ਦਿਸੈ ਦੂਰ, ਗਾਵੈ ਕੋ ਵੇਖੈ ਹਾਜ਼ਰਾ ਹਜ਼ੂਰ। ਕਥਨਾ ਕਥੀ ਨਾ ਆਵੈ ਤੋਟ, ਕਥ ਕਥ ਕਥੀ ਕੋਟੀ ਕੋਟ ਕੋਟ। ਦੇਦਾ ਦੇ ਲਾਂਦੇ ਥਕ ਪਾਹੀ, ਜੁਗਾ ਜੁਗੰਤਰ ਖਾਈ ਖਾਇ। ਹੁਕਮ ਹੁਕਮ ਚਲਾਏ ਰਾਹ, ਨਾਨਕ ਲਿਖਿਆ ਵੇ ਪ੍ਰਵਾਹ। ਸਾਚਾ ਸਾਹਿਬ ਸਾਚ ਨਾਇ ਭਾਖਿਆ ਕੋ ਆਕਾਰ। ਆਖਿਆ ਮੰਗੈ ਦੇ ਦੇ ਦਾਤ ਕਰੇ ਦਾਤਾਰ। ਗੁਰ ਕੀ ਆਗਿਆ ਰਖੀਐ ਜਿਸ ਦਿਸੈ ਦਰਬਾਰ। ਮੂੰਹ ਤੇ ਬੋਲਣ ਬੋਲੀਐ ਜਿਸ ਨੂੰ ਧਰੇ ਪਿਆਰ। ਅੰਮ੍ਰਿਤ ਵੇਲਾ ਸਚ ਨਾਮ ਵਡਿਆਈ ਵਿਚਾਰ। ਕਰਮੀ ਆਵੈ ਕਪੜਾ ਨਦਰੀ ਮੁਖ ਦਵਾਰ। ਨਾਨਕ ਕਿਵੈ ਜਾਣੀਐ ਸਭਿਆ ਵੀ ਸਚਿਆਰ। ਥਾਪਿਆ ਨਾ ਜਾਏ ਕੀਤਾ ਨਾ ਹੋਏ ਆਪੇ ਆਪ। ਨਿਰੰਜਨ ਕਲੇ ਜਨ ਸੇ ਜਾਤ ਨੂੰ ਪਾਇਆ ਮਾਨ। ਨਾਨਕ ਗਾਵੇ ਗੁਣ ਨਿਧਾਨ। ਗਾਵੀਐ ਸੁਣੀਐ ਮਨ ਰਖੀਐ ਭਾਵ ਦੁਖ ਕਰ ਹਰ ਸੋ ਕਰ ਲੈ ਜਾਏ। ਗੁਰਮੁਖ ਨਾਦੇ ਗੁਰਮੁਖ ਵੇਦੀ ਗੁਰਮੁਖ ਦਰਿਆ ਸਮਾਏ। ਗੁਰ ਈਸਰ ਗੁਰ ਗੋਰਖ ਬਰਮਾ ਗੁਰ ਪਾਰਬਤੀ ਮਾਈ। ਜੇ ਹੋ ਜਾਣਾ ਆਖੈ ਨਾਹੀ ਕਹਿਣਾ ਕਥਨ ਨਾ ਜਾਈ। ਗੁਰ ਏਕ ਦੇਹ ਬੁਝਾਈ ਸਭਨਾ ਜੀਆਂ ਕਾ ਏਕ ਦਾਤਾ ਸਭਨਾ ਵਿਸਰ ਨ ਜਾਈ। ਤੀਰਥ ਨਾਵਾ ਜੇ ਤਿਸ ਭਾਵਾ ਵਿਣ ਪਾਣੇ ਕਾ ਨਾਹਿ ਕਰੀ। ਜੇ ਤਿਸ ਕਛੁ ਪਾਈ ਵੇਖਾ ਵਿਣ ਕਰਮਾ ਕੈ ਮਿਲੇ ਜੀ। ਮੱਧ ਵਿੱਚ ਰਤਨ ਜਵਾਹਰ ਮਾਣਕ। ਜੇ ਗੁਰ ਕੀ ਸਿੱਖ ਸੁਣੀ ਗੁਰ ਏਕ ਦੇਹ ਬੁਝਾਈ। ਸਭਨਾ ਜੀਆਂ ਕਾ ਏਕ ਦਾਤਾ ਸੋ ਨਾ ਵਿਸਰ ਨਾ ਜਾਈ। ਜੇ ਵਿਚਾਰਿਆ ਹਰ ਜਾਵੇ ਦਸਮੀ ਹੋਏ। ਨਵਾ ਖੰਡਾ ਵਿਗਿਆਨੀਐ ਨਾਲ ਚਲੈ ਸਭ ਕੋਈ। ਚੰਗਾ ਨਾਂ ਰਖਾਇ ਕਾ ਜਸ ਕੀਰਤ ਜਗ ਲੇ। ਜੇ ਤਿਸ ਨਦਰ ਨ ਆਵਈ ਤਾ ਬਾਤ ਨ ਪੁੱਛੈ ਕੇ। ਕੀਟਾ ਅੰਦਰ ਕੀਟ ਕਰ ਦੋਸ਼ੀ ਦੋਸ਼ ਧਰੇ। ਨਾਨਕ ਨਿਰਗੁਣ ਗੁਣ ਕਰੇ ਗੁਣਵੰਤਿਆਂ ਗੁਣ ਜੇਤਿਆ ਕੋਈ ਨ ਸੂਝੀ। ਜੇ ਤਿਸ ਗੁਣ ਕੋਈ ਕਰੇ ਸੁਣੈ ਸਿੱਧ ਪੀਰ ਸੁਰ ਨਾਥ ਸੁਣੈ ਧਰਤ ਧਵਲ ਆਕਾਸ ਸੁਣੈ ਦੀਪ ਲੋਅ ਪਾਤਾਲ ਸੁਣੈ ਪੁਖ ਨ ਸਕੈ ਘਾਲ। ਨਾਨਕ ਭਗਤਾ ਸਦਾ ਵਿਗਾਸ ਸੁਣੈ ਦੂਖ ਪਾਪ ਕਾ ਨਾਸ ਸੁਣੈ ਈਸ਼ਰ ਬ੍ਰਹਮਾ ਇੰਦ ਸੁਣੈ ਮੁਖ ਸਾਲਾਹਣ ਮੰਦ ਸੁਣੈ ਜੋਗ ਜੁਗਤਨ ਤੇ ਸੁਣੈ ਸਾਧ ਸਿਮਰਤ ਵੇਦ। ਨਾਨਕ ਭਗਤਾ ਸਦਾ ਵਿਗਾਸ ਸੁਣੈ ਦੂਖ ਪਾਪ ਕਾ ਨਾਸ ਸੁਣੈ ਸਤ ਸੰਤੋਖ ਗਿਆਨ ਸੁਣੈ 68 ਕਾ ਇਸਨਾਨ ਸੁਣੈ ਪੜ ਪੜ ਪਾਵੈ ਮਾਨ, ਸੁਣਿਆ ਲਾਗੈ ਸਾਹਿਬ ਧਿਆਨ। ਨਾਨਕ ਭਗਤਾ ਸਦਾ ਵਿਗਾਸ, ਸੁਣਿਆ ਦੁਖ ਪਾਪ ਕਾ ਨਾਸ, ਸੁਣਿਆ ਸੁ ਦਾਇ ਕਾਗਦ ਕਲਮ ਨ ਲਿਖਨ ਹਾਰ, ਮੰਨੇ ਗਾਵੇ ਕਥ ਵਿਚਾਰ। ਐਸਾ ਨਾਮ ਨਿਰੰਜਨ ਹੋਏ ਜੇ ਕੋ ਮਨ ਜਾਣੈ ਮਨ। ਮੰਨੈ ਮਾਰਗ ਠਾਕ ਨ ਜਾਏ, ਮੰਨੈ ਪਾਸੋਂ ਪ੍ਰਗਟ ਜਾਏ, ਮੰਨੈ ਮਗ ਨ ਚੱਲੈ ਪੰਥ, ਮੰਨੈ ਧਰਮ ਸਤੀ ਸੰਬੰਧ। ਐਸਾ ਨਾਮ ਨਿਰੰਜਨ ਹੋਏ ਜੇ ਕੋ ਮਨ ਜਾਣੈ ਮਨ ਕੋਇ। ਮੰਨੈ ਪਾਵੈ ਮੋਖ ਦੁਆਰ, ਮੰਨੈ ਪਰਵਾਰ ਪਵੇ ਨਾ ਪੇਖੋ। ਐਸਾ ਨਾਮ ਨਿਰੰਜਨ ਹੋਏ ਜੇ ਕੋ ਮਨ ਜਾਣੈ ਮਨ ਕੋਇ। ਪੰਜ ਪਰਵਾਨ ਪੰਜ ਪ੍ਰਧਾਨ, ਪੰਚੇ ਪਾਵੇ ਦਰਗਹਿ ਮਾਨ। ਪੰਚੇ ਸੋਹੇ ਦਰ ਰਾਜਾਨ, ਪੰਚਾ ਕਾ ਕਰੇ ਧਿਆਨ। ਜੇ ਕੋ ਕਹੈ ਕਰੈ ਵਿਚਾਰ, ਕਰਤੇ ਕਾ ਕਰਨਾ ਨਾਮ ਸੰਭਾਲ। ਕੋ ਧਰਮ ਦਇਆ ਕਾ ਪੁਰਖ ਸੰਤੋਖ ਤਾਪ ਸਤਿ ਗੁਰੂ ਜੇ ਕੋ ਬੁਝਾ ਹੋਵੇ ਸਚਿਆਰ। ਧਵਲਾ ਭੋਜਤਾ ਭਾਰ ਧਰਤੀ ਹੋਰ ਕਰੈ ਹੋਰ ਹੋਰ ਤਿਸਤੇ ਪਾਪ ਤਲੈ ਕਵਨ ਜੋਰ। ਜੀ ਜਾਤ ਰੰਗਾ ਭਿੰਨਾ ਸਭਨਾ ਲੇਖੈ ਬੜੀ ਖਲਾ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ। ਨਾਨਕ ਤੇ ਮੁਖ ਉਜਲੇ ਕੇਤੀ ਛੁਟੀ ਨਾਲ। ਵਾਹਿਗੁਰੂ ਸਾਹਿਬ ਜੀਓ। ਪਤ ਰਾਖੀ ਪਰ ਬ੍ਰਹਮ ਪਰਮੇਸ਼ਰ ਪੰਜ ਤੱਤਾਂ ਨਿਰੰਕਾਰ ਨਾਇਕ ਸੋ ਹਰਿ ਅੰਤਰ ਪਾਰਾਵਾਰ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੰਮੀ ਕਹਿੰਦੇ ਅੱਜ ਤੂੰ ਨਹਾਤੀ ਆ ਤੇ ਅੱਜ ਚੀਜ਼ੀ ਲੈ ਕੇ ਖਾ ਲਈ। ਕਾਕੇ, ਦਾਦੀ ਚੱਲੀ ਐ। ਹੈਂ ਕਾਕੇ?
ਨਹੀਂ, ਇਹਦੀ ਬੜੀ ਪਿਆਰੀ।
ਦਾਦੀ ਚੱਲੀ ਐ। ਜਾ ਰਹੇ ਹੁਣ ਘਰ ਮੰਮੀ ਨੂੰ ਛੱਡਣ ਵਾਸਤੇ। ਆਹ ਮੈਂ ਰਾਤੀ ਮੈਂ ਲਾਇਆ ਸੀ ਤੇ ਇਹਦੇ ਨਾਲ ਥੋੜਾ ਜਿਹਾ ਇੱਥੋਂ ਖਰਾਬ ਜਿਹਾ ਹੋ ਗਿਆ। ਇਹਨਾਂ ਪਤਾ ਨੀ ਕਿੱਦਾਂ ਸਪਰੇਅ ਜਿਹੀ ਲਾਈ, ਪਰ ਇਹਨਾਂ ਸਮੈਲ ਜੀ ਥੋੜੀ ਚੰਗੀ ਹੁੰਦੀ ਹਨਾ। ਲੈ ਵੀ ਟ੍ਰੇਨ ਆ ਰਹੀ ਹੈ।
ਬੜੀ ਸਲੋ ਜਾਣ ਡਈ ਆ।
ਮੰਮੀ ਨੇ ਪਹੁੰਚ ਗਏ ਘਰ। ਗੱਡੀ ਘੁਮਾਈਏ ਫਿਰ ਚੱਲੀਏ। ਆਉਂਗਾ ਫਿਰ ਮੈਂ, ਚੰਗਾ। ਮੰਮੀ ਨੂੰ ਛੱਡ ਆਇਆ ਮੈਂ ਤੇ ਆ ਕਾਕੇ ਦੇ ਕੱਪੜੇ ਲੈ ਲਏ ਆ ਹੋਰ ਆਪਾਂ ਨਵੇਂ। ਚਲੋ ਮਿਲਦੇ ਆ ਫਿਰ ਘਰ ਜਾ ਕੇ ਤੁਹਾਨੂੰ। ਇਹਦੇ ਕਾਰਨ ਆ ਥੋੜਾ ਜਿਹਾ ਰੰਗ ਜਿਹਾ ਲੱਗਦਾ, ਕੱਲ੍ਹ ਇੱਥੇ ਮੈਂ ਟੰਗਿਆ ਸੀ ਤੇ ਆ ਥੋੜਾ ਜਿਹਾ ਇਹਦੇ ਨਾਲ ਹੋ ਗਿਆ। ਪਤਾ ਨਹੀਂ ਕੀ ਚੀਜ਼ ਇਹਦੇ ਵਿੱਚ, ਸਮੈਲ ਤੇ ਕਾਫੀ ਆ, ਪਰ ਇੱਥੇ ਦਾਗ ਜਿਹਾ ਪਾਤਾ ਇਹਨੇ, ਫਿਰ ਮੈਂ ਇਹਨੂੰ ਇੱਥੇ ਟੰਗਤਾ। ਕੱਪੜੇ ਲਿਆਂਦੇ ਤੇਰੇ ਵਾਸਤੇ ਫੇਰ।
ਤਾਂ ਹੀ ਤਾਂ ਹੱਸਣ ਡਿਆ ਵਾ ਕਿ ਕੱਪੜੇ ਆਂਦੇ।
ਹੈਂ?
ਹੱਸਣ ਤਾਂ ਹੀ ਡਿਆ।
ਹੱਸਣਾ ਤੇ ਹੈ ਹੀ ਉਹਨੇ।
ਇੱਕ ਕਹਿੰਦੀ ਜਦੋਂ ਤੁਸੀਂ ਰੋਟੀ ਖਾਂਦੇ ਹੋ ਨਾ, ਫਿਰ ਨਾ ਜਦੋਂ ਤੁਸੀਂ ਰੋਟੀ ਖਾਂਦੇ ਹੋ, ਇਹਨੂੰ ਗੋਦ 'ਚ ਲੈ ਕੇ ਖਾਇਆ ਕਰ, ਇਹਨੂੰ ਲੱਭੂਗੀ ਰੋਟੀ। ਕਹਿੰਦੀ ਜੋ ਵੀ ਖਾਂਦੀ ਹੈ ਨਾ ਜਦੋਂ, ਤੇ ਇਹਨੂੰ ਗੋਦ 'ਚ ਲੈ। ਇੱਕ ਕਹਿੰਦੀ ਮੇਰੀ ਭੈਣ ਗੱਲ ਸੁਣ, ਕਹਿੰਦੀ ਘਿਓ ਬਿਲਕੁਲ ਨਾ ਖਾਈ, ਸੁੰਢ ਗਰਮ ਚੀਜ਼ਾਂ।
ਤੇ ਕੁੜੀ ਕਹਿੰਦੀ ਘਿਓ ਨਹੀਂ ਅਜੇ ਖਾਣਾ, ਗਰਮੀ ਜ਼ਿਆਦਾ ਵਾ ਤੇ ਇਹਨੂੰ ਰੋਟੀ ਆਟੀ ਜਦੋਂ
ਕਹਿੰਦੀ ਗਰਮ ਚੀਜ਼ਾਂ, ਗਰਮ ਫਰੂਟ, ਜਿਹੜੇ ਫਲ ਫਰੂਟ ਗਰਮ, ਉਹ ਵੀ ਨਹੀਂ ਖਾਣੇ। ਕਹਿੰਦੇ ਬਸ ਜਦੋਂ ਖਾਂਦੀ ਹੈ ਨਾ ਦਲੀਆ ਦੁਲੀਆ ਹਲਕੀਆਂ ਚੀਜ਼ਾਂ, ਇਹਨੂੰ ਗੋਦੀ 'ਚ ਚੁੱਕ ਕੇ ਖਾਇਆ ਕਰ, ਇਹਨੂੰ ਲੱਭੂਗੀ। ਕਹਿੰਦੀ ਮੇਰਾ ਫਤਿਹ ਠੀਕ ਵਾ, ਮੈਂ ਆਪਣੇ ਫਤਿਹ ਨੂੰ ਮਿਲਣ ਆਊਂਗੀ। ਕਹਿੰਦੀ ਏਦਾਂ ਭੋਲੀ
ਅੱਛਾ ਅੱਛਾ।
ਫਤਿਹ ਫਤਿਹ।
ਕਹਿੰਦੀ।
ਨਾਲੇ ਆਂਦੀ ਥੋੜਾ ਹੋ ਸਕੇ ਇਹਨੂੰ ਪਿਆਰ ਵੀ ਦਊਂਗੀ ਫਤਿਹ ਆਪਣੇ ਫਤਿਹ ਨੂੰ ਏਦਾਂ ਦੀ।
ਅਨੰਤੇ ਕੋ ਲੈ ਕੇ ਆਂਦੇ ਆ। ਆ ਮੈਂ ਕਿਹਾ ਪੀਲਾ ਪਰ ਪਵਾਉਂਦਾ, ਪੀਲਾ ਵਿੱਚ ਆਉਣਾ ਹੀ ਆਉਣਾ, ਇੱਕ ਮਾੜਾ ਜਿਹਾ ਬੰਡਲ ਜਿਹਾ।
ਆਹੋ, ਇਹਦੀ ਮਾੜੇ ਜਿਹੇ ਤੇ ਆ ਇਹਦੇ ਨਾਲ ਦਾ ਹੈ ਨਾ ਏਦਾਂ
ਆਹੋ, ਮਾੜੇ ਜਿਹੇ ਦੀ ਨੀ ਕੋਈ ਗੱਲ ਨਹੀਂ।
ਹੂੰ ਹੂੰ
ਪਿੰਕ ਕੀ।
ਇਹ ਰੱਖਣੀ ਜਿੱਦਾਂ ਕਿਤੇ ਬਾਹਰ ਅੰਦਰ ਗੁਰਦੁਆਰੇ।
ਉਹਨਾਂ ਇਹ ਵਰਤ ਵਰਤ ਲਓ, ਬਾਹਰ ਬੂਰ ਅੰਦਰ ਕਿੱਥੇ ਜਾਣਾ ਮੁੜ ਕੇ, ਇੱਥੇ ਹੁਣ ਵਰਤਣੇ ਮੁੜ ਕੇ ਖਰਾ।
ਅੱਛਾ, ਆ ਵੀ ਤੌਲੀਆ।
ਹਮ।
ਆਹੋ ਇਹ ਗੱਲ ਹੈ।
ਅੱਛਾ।
ਆਹ ਕਾਟਨ ਦਾ ਠੀਕ ਆ ਹੱਥ ਦਾ ਹਨਾ।
ਆਹੋ, ਆ ਠੀਕ ਆ।
ਇਹ ਓਦਾਂ ਦੇ ਦੂ ਛੱਡਿਆ। ਉਹ ਗੱਲਾਂ ਵੇ
ਹੂੰ।
ਚਲੇ ਵੀ ਠੀਕ ਆ, ਜੇ ਕੱਲ ਨੂੰ ਏਸੀ ਉਸੀ ਲੱਗ ਗਿਆ ਫਿਰ ਮੋਟੇ ਵਾਰਾ ਖਾਣੇ ਆ, ਬੜੇ
ਕਿੱਡੇ ਸੁਣਨ ਡਿਆ ਈ। ਆਹੋ,
ਆਹੋ।
ਮੋਟੇ ਹਨਾ।
ਹਾਂ।
ਆਹ ਵੀ ਬੜਾ ਸੋਹਣਾ ਹਨਾ।
ਆਹੋ, ਇਹ ਵੀ ਸੋਹਣਾ।
ਗੱਲਾਂ ਵੀ ਸੁਣਨ ਡਿਆ ਈ।
ਲੈ ਵੀ ਟਾਈਮ ਹੋ ਗਿਆ, 7:30 ਦਾ ਟਾਈਮ ਹੋ ਗਿਆ।
ਗੱਲਾਂ ਵੀ।
ਗੱਲਾਂ ਸੁਣ ਡਿਆ ਆ। ਤੇਰੇ ਵਾਸਤੇ ਕੱਪੜੇ ਲਿਆਂਦੇ ਵੇਲਾ ਮੈਂ ਨਿੱਕੇ ਨਿੱਕੇ,
ਹਾਂ, ਸੋਹਣੇ।
ਠੀਕ ਹੈ। ਇਹ ਹੁਣ ਮਤਲਬ ਭਿਉਂ ਛੱਡਦੇ ਆ ਨਾ ਸਾਰੇ ਤੇ ਧੋ ਦਾਂਗੇ, ਮਤਲਬ ਪਾਣੀ ਚ ਕਰ ਦਿੰਦੇ ਆ ਤੇ ਮੁੜ ਕੇ ਉਹ ਜਦੋਂ
ਹੂੰ। ਹਾਂ, ਨਿੱਕਰ ਦੇ ਨੂੰ ਇਹ ਪੈਰਾਂ ਤੱਕ ਹੀ ਆ ਜਾਂਦੀ।
ਇਹ ਵਧੀਆ ਸਗੋਂ ਲੱਤਾਂ ਢੱਕੀਆਂ ਜਾਣਗੀਆਂ।
ਆਹੋ, ਲੱਤਾਂ ਲੁੱਤਾਂ ਢੱਕੀਆਂ ਜਾਣਗੀਆਂ।
ਦੋ ਤਿੰਨ ਸੈੱਟ ਲੈ ਆਂਦੇ ਆ ਫਿਰ ਮੈਂ ਕਿਹਾ।
ਆਹ ਵੱਡਾ ਤੇ ਨਹੀਂ? ਨਹੀਂ, ਠੀਕ ਹੀ ਆ।
ਮੈਂ ਜ਼ੀਰੋ ਸਾਈਜ਼ ਆ ਇੱਕ ਇਹ ਤੋਂ ਛੋਟਾ ਲਿਆਂਦਾ ਮੈਂ ਵੈਸੇ, ਆਹ ਥੋੜਾ ਜਿਹਾ ਵੱਡਾ ਵਾ, ਕੋਈ ਗੱਲ ਨਹੀਂ ਆ
ਜ਼ੀਰੋ ਸਾਈਜ਼।
ਇਹ
ਇਹ ਵੱਡਾ।
ਜਾਣਾ।
ਰੰਗ ਸੋਹਣਾ ਵਾ।
ਹਾਂ। ਹਾਂ।
ਬਾਹਰ ਹੀ ਮੰਮੀ ਭਾਵੇਂ ਕੱਢ ਦੋ ਇਹਨੂੰ, ਪਾਣੀ ਚ ਭਿਉਂ ਦਿੰਦੇ ਆ ਤੇ ਇਕੱਠੇ।
ਇਹ ਮੈਂ ਭਿਉਂ ਦਿੰਦਾ ਬਾਹਰ ਜਿਹੜੇ ਨਾ ਸਾਰੇ ਭਿਉਂ ਦੇਣਾ ਇਹ ਖਾ ਲੈਂਦਾ ਵਾ।
ਪਾਣੀ ਚਾਹੁੰਦੀ ਬਸ ਕੱਢ ਲਿਓ, ਬਾਕੀ ਸਰਫ ਸੁਰਫ ਨਾ ਪਾਓ।
ਹੂੰ ਹਾਂ, ਜਿਹੜਾ ਇਹਦੇ ਨਾਲ ਟੋਪੀਆਂ ਟੋਪੀਆਂ ਵੀ ਹੈਗੀਆਂ ਨਾ ਵਗੈਰਾ, ਪੂਰਾ ਸੈੱਟ ਹੀ ਆ, ਪੂਰਾ ਕੰਪਲੀਟ ਹੀ ਆ।
ਆਹ ਨਿੱਕਰ ਠੀਕ ਆ।
ਆਹ ਕਿੱਡੇ ਸੋਹਣੇ।
ਆਹੋ। ਆਹੋ, ਉਹ ਸੂਟਾਂ ਵਰਗਾ ਹੀ ਆਹ ਚੀਜ਼ ਇਹਦੀ ਵਾਵਾ।
ਇਹਦੇ ਨਾਲ ਇਹ ਪੂਰਾ ਕੰਪਲੀਟ ਹੀ ਨਾ ਸੈੱਟ ਦਿੱਤਾ ਉਹਨਾਂ ਨੇ।
ਹਾਂ, ਆਹ ਵਾਵਾ ਟੋਪੀ ਥੋੜੀ ਵੱਡੀ ਆ।
ਤੇ ਇਹਨਾਂ ਨਾਲ ਉਹ ਦੂਜੇ ਜਿਹੜੇ ਪਹਿਲਾਂ ਨੀ ਵੇਖਿਆ, ਇਹਦੇ ਨਾਲ ਟੋਪੀ ਨਾ ਦਿੱਤੀ, ਉਹ ਮੈਂ ਫਿਰ ਵੱਖਰੀ ਲੈ ਆਇਆ। ਇੱਕ ਹੋਰ ਸੂਟ ਇਹਦੇ ਨਾਲ ਦਾ ਨੀਲਾ ਜਿਹਾ।
ਅੱਛਾ।
ਅੱਛਾ।
ਹਾਂ ਵੇ ਨੀਲਾ ਜਿਹਾ ਕਿੰਨਾ ਹੋਣਾ ਵਿੱਚ ਹੋਰ।
ਅੱਛਾ।
ਆਹ ਲੈਂਦਾ
ਆਹ ਸਿਰਹਾਣਾ ਬੜਾ ਵਧੀਆ।
ਆਹੋ। ਹਾਂ।
ਇਹ ਆ ਜਾਓ ਠੀਕ ਆ।
ਆ ਜਾਊਗਾ।
ਇੱਕ ਅੱਗੇ ਲਿਆਂਦਾ, ਉਹ ਤੇ ਆਂਦੇ ਮੋਟਾ ਆ ਗਿਆ ਨਾ, ਮੋਟੇ ਕੱਪੜੇ ਇਹ ਖਾ ਲੈਂਦਾ।
ਹੂੰ। ਆ ਤਾਂ ਜਰਾ ਹੱਥਾਂ ਨੂੰ ਦਸਤਾਨੇ ਜਿਹੇ ਦਿੱਤੇ ਹੁੰਦੇ ਵੀ ਐਨ ਨਹੁੰ ਨਾ ਮਾਰੇ ਬੱਚਾ ਅੱਖਾਂ 'ਚ।
ਹੂੰ। ਇਹਨਾਂ ਨਾਲ ਟੋਪੀਆਂ ਟਾਪੀਆਂ ਨੇ ਮਿਲੀਆਂ, ਮੈਂ ਫਿਰ ਵੱਖਰੀਆਂ ਲੈ ਆਇਆ ਥੋੜ੍ਹੀਆਂ ਜਿਹੀਆਂ ਇਹਨਾਂ ਨਾਲ। ਵੱਖਰੇ ਪੀਸ ਲਿਆ।
ਹੋਰ ਲਿਫਾਫੇ ਰੱਖ ਲੈਂਦੀ ਹਾਂ।
ਹੂੰ।
ਲੈ।
ਇਹ ਖੋਲਣੀ ਕਿੱਦਾਂ?
ਉੱਤੋਂ ਉੱਤੋਂ ਖੋਲਣੀ ਆ, ਬੋਝੀ ਜਿਹੀ ਬੰਨ੍ਹੀ ਜਿਹੜੀ, ਮੋਜੀ ਜਿਹੀ।
ਜਾਲੀ ਜਿਹੀ ਦੇ ਵਿੱਚ ਬੰਨ੍ਹੀ ਹੈ ਨਾ।
ਮੈਂ ਜਾਲੀ ਵੀ ਨਾਲ ਹੀ ਉੱਤੇ ਸਿਰ ਤੇ।
ਨਹੀਂ ਨਹੀਂ, ਜਾਲੀ ਥੋੜ੍ਹਾ ਬੰਨ੍ਹੀ ਹੈ।
ਆਹ ਕੀ? ਅੱਛਾ।
ਹੱਥਾਂ
ਇਹ ਤੇ ਰਲ ਗਈ ਲੈ, ਇਹਦੇ ਨਾਲ ਰਲ ਗਈ।
ਇਹ ਰਲਾ ਕੇ, ਪਰ ਉਹਦੇ ਨਾਲ ਨਹੀਂ ਰਲਿਆ, ਪਿੰਕ ਨਾਲ ਨਹੀਂ ਰਲਿਆ ਕੋਈ ਵੀ। ਪੈਰਾਂ ਦੇ ਆ ਤੇ ਆਹ ਟੋਪੀ ਖੁੱਲ੍ਹੀ ਤੇ ਨਹੀਂ ਜ਼ਿਆਦਾ? ਠੀਕ।
ਠੀਕ ਹੀ ਆ। ਆਹ ਬਹੁਤ ਸੋਹਣਾ।
ਹੁਣ ਕੱਲ੍ਹ ਜੇ ਏਸੀ ਊਸੀ ਲੱਗ ਗਿਆ ਨਾ, ਮੁੜ ਕੇ ਮੇਰੇ ਸਿਰ 'ਚ ਟੋਪੀ ਪਾ ਹੀ ਛੱਡਿਆ ਕਰਨੀ ਨਾ ਫਿਰ।
ਕੋਟਨ ਦੀਆਂ ਨਾ।
ਇੱਕ ਹਰਾ ਜਿਹਾ ਵਿੱਚ ਰੱਖਿਆ ਨਹੀਂ ਗਾ, ਉਹ ਜਿਹੜਾ ਤੂੰ ਰੱਖਿਆ ਕਹਿੰਦਾ ਉਹ।
ਇੱਕ ਆਹ ਟੋਪੀ ਕਿਹਦੇ ਨਾਲ?
ਇਹ ਇਹਦੇ ਨਾਲ।
ਇਹਦੇ ਨਾਲ ਰਲੀ।
ਮੈਚ ਨਹੀਂ ਕੀਤੀ, ਪਰ ਉਹ ਹੈਗੀ ਇਹਨਾਂ ਰਲਦਾ, ਫਿਰ ਉਹ 'ਚ ਪੀਲਾ ਜਿਹਾ ਹੁੰਦਾ, ਫਿਰ ਮੈਂ ਰਹਿਣ ਤਾ ਉਹ। ਪਿੰਕ ਦੇ ਵਿੱਚ ਪੀਲਾ ਜਿਹਾ ਆਉਣ ਡਿਆ। ਚੱਲ ਮੈਂ ਕਿਹਾ ਇਹ ਠੀਕ ਆ।
ਜਾਚ ਚੜ੍ਹਨ ਵਾਲੀ ਹੁਣ ਕੱਪੜੇ ਬਣਾਉਣ।
ਹਾਂਜੀ, ਚਲੋ ਹੌਲੀ ਹੌਲੀ ਆਉਂਦੀ ਜਾਣੀ ਜਾਚ।
ਆਹ ਵੀ ਰੰਗ ਸੋਹਣਾ ਹੈ ਨਾ ਏਦਾਂ। ਚੱਲ ਕੋਈ ਨਹੀਂ ਰਲੀ ਤੇ।
ਇਹ ਵੱਖਰੇ ਵੱਖਰੇ ਭਿਓਈਆਂ ਕਿ ਭਿਉਂਦੀ ਏ?
ਇਕੱਠੇ ਭਿਉਂ ਦੋ ਭਾਵੇਂ।
ਇਹਨਾਂ ਦਾ ਕਿਹੜਾ ਰੰਗ ਲੱਥਣਾ।
ਮਾੜਾ ਜਿਹਾ ਸੁਕਾ ਕੇ।
ਆਹ ਬਹੁਤ ਮੈਚਿੰਗ ਹੋਈ, ਬਹੁਤ ਵਧੀਆ ਹੈ ਨਾ, ਰੱਬ ਵੱਲੋਂ।
ਚਲੋ। ਤੇ ਉਹ ਸਰ੍ਹਾਣਾ ਜਿਹਾ ਰੱਖ, ਸਿਰ ਥੱਲੇ ਆਉਂਦਾ।
ਦੋ ਦਿਨ। ਆਹ ਬੜਾ ਵਧੀਆ ਇਕੱਠਾ ਜਿਹਾ।
ਉਹ ਜੇ ਪਹਿਲਾਂ ਲੈਂਦਾ ਉਹ ਫਿਰ।
ਇਹ ਆ ਗਿਆ।
ਜ਼ਿਆਦਾ ਉੱਚਾ ਨਹੀਂ ਗਾ ਇਹ?
ਚੱਲ, ਆਹ ਵਧੀਆ।
ਉਹ ਇਹਦੇ ਵਿੱਚ ਰੱਖਣੀ ਆ ਧੌਣ, ਤੂੰ ਉਹਦੇ ਵਿੱਚ ਫਸਾ ਤਾ ਉਹਨੂੰ।
ਨਹੀਂ, ਨਹੀਂ, ਵਿੱਚ ਥੋੜਾ।
ਇਹ ਏਦਾਂ ਹੀ ਆਉਣੀ ਆ ਕਿ?
ਘੜੀ ਕੁ ਕੱਢ ਲਿਆ ਕਰੀਂ, ਘੜੀ ਕੁ।
ਏਦਾਂ ਠੀਕ ਆ।
ਧੌਣ ਚ ਨਾ ਜ਼ਿਆਦਾ।
ਤੱਕ ਜੇ। ਇੱਕ ਹੋਰ ਮਿਲਦਾ ਵਿਸ਼ਾਲ ਚ, ਇੱਕ ਹੋਰ ਮਿਲਦਾ, ਉਹ ਥੋੜ੍ਹਾ ਪਤਲਾ ਹੁੰਦਾ, ਦਾਣੇਦਾਰ ਜਿਹਾ। ਉਹ ਚ ਦਾਣੇ ਦਾਣੇ ਜਿਹੇ ਹੁੰਦੇ ਆ। ਆਹ ਕਾਟਨ ਦਾ ਸਗੋਂ ਲਿਆਂਦਾ ਹੁਣ ਮੈਂ ਇਹਦੇ ਲਈ। ਇਹ ਵੀ ਹੁਣ ਜਾ ਰਿਹਾ ਮੰਮੀ ਨੂੰ ਛੱਡਣ ਵਾਸਤੇ। ਚਲੋ। ਲਓ ਜੀ, ਕੂਲਰ ਆਪਾਂ ਲਾ ਤਾ ਉਹ ਉੱਥੇ। ਮੈਂ ਕਿਹਾ ਉੱਧਰੋਂ ਥੋੜ੍ਹੀ ਬਹੁਤ ਹਵਾ ਅੰਦਰ ਕਮਰੇ 'ਚ ਠੰਡੀ ਆਊਗੀ। ਥੋੜ੍ਹਾ ਬਹੁਤ ਫਰਕ ਆ ਵੈਸੇ ਅੱਗੇ ਨਾਲੋਂ। ਮਿਲਦੇ ਹਾਂ ਮਾਰਨਿੰਗ ਟਾਈਮ, ਟਾਈਮ ਹੋ ਗਿਆ ਮੇਰੇ ਕੋਲ 11:30 ਦਾ। ਬਾਏ ਬਾਏ, ਗੁੱਡ ਨਾਈਟ, ਰੱਬ ਰਾਖਾ।